ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਪਹਿਲੇ ਨੰਬਰ ਤੇ ਐਰ ਸ਼ਹਿਰ ਵੱਛੀ ਤਾਜੀ ਸੂਈ ਵੀ ਇਹ ਸੇਲ ਆ ਤੇ ਦੋ ਖੜੀਆਂ ਹੈਗੀਆਂ ਜਰਸੀਆਂ ਗੱਬਣਾ ਬਲੈਕ ਕਲਰ ਦੇ ਵਿੱਚ। ਤਿੰਨ ਚੀਜ਼ਾਂ ਦਿਖਾਉਣੀਆਂ ਗਰਮੀ ਵਾਲੀਆਂ, ਜਿਵੇਂ ਗਰਮੀ ਦੇ ਵਿੱਚ ਪਾਣੀ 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 ਹੋਈ ਪਈ ਆ ਵੀ ਪਾਣੀ ਆਪਾਂ ਨੂੰ ਚੰਗਾ ਲੱਗਦਾ, ਤੇ ਇਹ ਵੀ ਮੰਨ ਕੇ ਚਲੋ ਵੀ ਉਸ ਟਾਈਪ ਦੀਆਂ ਵੀ ਗਰਮੀ ਦੇ ਵਿੱਚ ਚੱਲਣਗੀਆਂ ਜਮਾਂ, ਤੇ ਕੱਦ ਕਾਠ ਵਾਲੇ ਜਿੰਦ ਜਾਨ ਵਾਲੀਆਂ। ਡਿਟੇਲ ਵੀਰ ਤੋਂ ਪੁੱਛਦੇ ਹਾਂ ਕਿਹੜਾ ਸੂਆ ਕਿੰਨਾ ਦੁੱਧ ਦੇਣਗੀਆਂ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਵੀਰੇ ਮੇਰਾ ਹਰਜੀਤ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਸਤਾਸੀ ਬੱਤੀ ਜ਼ੀਰੋ ਦਸ,
ਦੂਜਾ ਨੰਬਰ ਜੀ।
ਨੜਿਨਵੇਂ ਇੱਕ ਅੜਤਾਲੀ ਦਸ ਇੱਕ ਸਤਾਨਵੇਂ।
ਜਦੋਂ ਮਰਜ਼ੀ ਕੋਈ ਵੀਰ ਆਵੇ, ਗਾਵਾਂ ਮੱਝਾਂ ਹਰ ਇੱਕ ਤਰ੍ਹਾਂ ਦਾ ਮਾਲ ਆਪਣੇ ਕੋਲੇ ਹਾਜ਼ਰ ਹੁੰਦਾ ਹੈਗਾ।
ਹਾਂ ਜੀ ਹਾਂ ਵੀਰੇ, ਹਾਜ਼ਰ ਹੁੰਦਾ ਗਾ।
ਠੀਕ ਹੈ।
ਘੱਟੋ ਘੱਟ ਆਪਣੇ ਕੋਲ ਤੀਹ ਡੰਗਰ ਇਸ ਟਾਈਮ ਤਿਆਰ ਖੜੇ ਨੇ ਵਿੱਚ ਵੀਰੇ।
ਪਹਿਲਾ ਨੰਬਰ ਜਿਹੜੀ ਆਪਾਂ ਐਰ ਸ਼ਹਿਰ ਵੱਛੀ ਦੇਖੀ ਆ ਨਾ, ਸੂਆ ਕਿਹੜਾ ਸੂਈ ਹੈ ਜੀ?
ਇਹ ਦੂਜਾ ਸੂਆ ਸੂਆ ਵੀਰੇ।
ਦੂਜਾ ਸੂਆ ਸੂਈ ਆ ਤੇ ਜੇਰ ਪੈ ਗਈ ਕਿ ਪੈਣੀ ਆ?
ਨਹੀਂ, ਜੇਰ ਪਈ ਨਹੀਂ ਹਜੇ ਵੀਰੇ, ਪੰਦਰਾਂ ਮਿੰਟ ਹੀ ਹੋਇਆ ਸੂਈ ਨੂੰ, ਮਗਰ ਬੱਚਾ ਹੈਗਾ ਉਹ।
ਸੋ ਪੰਦਰਾਂ ਸਤਾਰਾਂ ਮਿੰਟ ਹੀ ਹੋਏ, ਨਾੜੂਆ ਚਮਾ ਕੱਚਾ ਨਾਲ ਹੋਇਆ, ਚੱਟ ਕੇ ਬੰਨ ਕੇ ਬਾਹਰ ਹੀ ਕੱਢਿਆ। ਤੇ ਪਹਿਲਣ ਦਾ ਦੁੱਧ ਇਹਦਾ ਕਿੰਨਾ ਦੱਸਿਆ ਗਿਆ
ਪਹਿਲਣ ਦਾ ਦੁੱਧ ਵੀਰੇ ਇਹਦੇ ਪੱਚੀ ਕਿਲੋ ਰਿਕਾਰਡ ਹੈਗਾ ਇਹਦਾ, ਕੱਢਿਆ ਹੋਇਆ ਹੈਗਾ ਪਹਿਲੇ ਸੂਏ ਦਾ।
ਪਹਿਲੇ ਸੂਏ? ਐਤਕੀ ਕਿੰਨਾ ਮੰਨ ਕੇ ਚੱਲੇ ਬੰਦਾ?
ਐਤਕੀ ਤੀਹ ਮੰਨ ਕੇ ਚੱਲੇ ਬੰਦਾ, ਅਠਾਈ ਉਨੱਤੀ ਤਾਂ ਪੱਕੀ ਗਰੰਟੀ ਨਾਲ ਅਸੀਂ ਦਾਅਵੇ ਨਾਲ ਕਹਿੰਦੇ ਵੀ ਪੂਰਾ ਦੇਊਗੀ ਅਠਾਈ ਕਿਲੋ ਓਟ ਦੇਵਾਂਗੇ।
ਮੰਨ ਕੇ ਚੱਲੇ ਤੇਰਾਂ ਕਿਲੋ ਟਾਈਮ ਦਾ, ਛੱਬੀ ਮੰਨ ਕੇ ਚਾਹੇ ਲੈ ਜੇ ਟਾਈਮ ਦਾ।
ਚੌਦਾਂ ਕਿਲੋ ਟਾਈਮ ਦਾ ਓਟ ਦੇਵਾਂਗੇ ਪੂਰੀ ਆਪਾਂ।
ਠੀਕ ਹੈ। ਤੇ ਧਾਰਾਂ ਧੂਰਾਂ ਇੱਕ ਨੰਬਰ ਆ।
ਤਾਰਾਂ ਬਿਲਕੁਲ ਇੱਕ ਨੰਬਰ ਹੈਗੇ, ਹਜੇ ਜੇਰ ਪੈਣੀ ਹੈਗੀ ਇਹਦੀ, ਬਸ ਅੱਧੇ ਘੰਟੇ ਨੂੰ ਜੇਰ ਪੈ ਜੂਗੀ ਇਹਦੀ।
ਠੀਕ ਹੈ। ਤੇ ਬਾਕੀ ਕੱਦ ਵੱਡ ਬਹੁਤ ਆ, ਧਾਰਾਂ ਮਾਰ ਕੇ ਦਿਖਾਇਓ ਜੀ।
ਕੱਦ ਬਿੱਟ ਬਹੁਤ ਹੈ ਵੀਰੇ। ਹਾਂ, ਪਿਓਰ ਐਰ ਸਾਰਾ ਗਰਮੀ ਵਾਲਾ ਤੋਹਫਾ ਵੱਡੇ ਵੀਰੇ।
ਸੋ ਧਾਰਾਂ ਆਪਾਂ ਮਾਰ, ਬੱਚਾ ਮੇਲ ਕਾਫਾ।
ਹਾਂ
ਸੋ ਬੱਚਾ ਇਹਦੇ ਪਿੱਛੇ ਮੇਲ ਕਾਫਾ, ਜਰਸੀ ਚ ਆ ਗਿਆ ਥੋੜਾ।
ਲਓ ਜੀ।
ਤੇ ਚਵਾਈ ਦੇਖੋ ਜੀ, ਸੋ ਚੋਣ ਦੇਖੋ, ਕਿਆ ਬਾਤ ਆ, ਪੂਰਾ ਮੋਟਾ ਸਾਫ ਸੁਥਰਾ ਚੋਣ ਆ। ਤੇ ਹਲੇ ਧਾਰਾਂ ਧੂਰਾਂ ਮਾਰ ਜਾਣੀ ਇਹਦੀਆਂ, ਹੁਣ ਧਾਰਾਂ ਮਾਰਿਆ ਸਿੱਧੀਆਂ ਆਪਾਂ, ਤੇ ਥੋੜ੍ਹੀਆਂ ਭੜਾਂ ਪਾਈ ਫਿਰਦੀ ਆ ਹਨਾ।
ਹਾਂ, ਥੋੜੀ ਜਿਹਾ ਭਲਾ ਨੇ ਭਲਾ ਕਰਕੇ ਹੱਥ 'ਚ ਘੱਟ ਆਉਂਦਾ ਗਾ ਖਾਣਾ।
ਠੀਕ ਹੈ। ਤੇ ਮੁੱਲ ਵਾੜੀ ਇਹਦਾ ਕੀ ਹੋਊਗਾ?
ਮੁੱਲ ਵੀਰੇ ਫੋਨ ਤੇ ਕਰਾਂਗੇ ਆਪਾਂ।
ਤੋਰੀ ਫਿਰ ਬਾਹਰ ਨੂੰ ਹੋਊਗਾ ਚੀਜ਼ ਦੇ ਹਿਸਾਬ ਨਾਲ ਜਾਇਜ਼ ਜਮਾ।
ਤੋਰ ਪੁੱਤ, ਬਿਲਕੁਲ ਜਾਇਜ਼ ਦੇਵਾਂਗੇ ਵੀਰੇ।
ਤੇ ਦੰਦੋਂ ਜਵਾਨ ਆ ਇਹ,
ਦੰਦੋ ਵੀਰੇ ਛਿੱਗੀ ਆ, ਛੇ ਦੰਦ ਆ ਜੀ।
ਦੰਦੋਂ ਛੇ ਦੰਦ ਆ, ਦੂਜਾ ਸੂਆ ਸੂਈ ਆ, ਹਵਾਨੇ ਤੇ ਨਾੜਾਂ ਤਾਂ ਦਿਖਣੀਆਂ, ਪਿੰਡੇ ਤੇ ਨਾੜਾਂ ਦਿਖੀ ਜਾਂਦੀਆਂ। ਚੌਦਾਂ ਕਿਲੋ ਟਾਈਮ ਦਾ ਕਿਸੇ ਗੱਲ ਨੂੰ ਕਿਹਾ ਵੀਰ ਨੇ, ਇਹਦਾ ਹਵਾਨਾ ਵੀ ਗਵਾਹੀ ਪਰ
ਗਾਰੰਟੀ ਨਾ ਦੇਵਾਂ ਵੀਰੇ, ਇਹਨੇ ਕਿਹੜਾ ਗਰਮੀ ਮੰਨਣੀ ਹੈ ਯਾਰ, ਚਾਹੇ ਧੁੱਪੇ ਖੜੀ ਰਹੇ ਚੌਵੀ ਘੰਟੇ।
ਅੱਜ ਮੈਂ ਧੁੱਪੇ ਬੰਨੀ ਨੂੰ ਹੋ ਗਏ ਪੰਜ ਚਾਰ ਮਿੰਟ, ਸਹਿਕੀ ਨਹੀਂ ਜਮੀ ਹਨਾ।
ਨਾ ਨਾ ਕੋਈ ਦਿੱਕਤ ਨਹੀਂ, ਚਾਹੇ ਸਾਰਾ ਦਿਨ ਖੜਾ ਹੀ ਰੱਖੋ।
ਤੇ ਬਾਕੀ ਬਣੀ ਬਹੁਤ ਜ਼ਿਆਦੇ ਆ, ਇਹ ਨਹੀਂ ਗੱਲ ਵੀ ਬਣੀ ਘੱਟ ਹੈਗੀ। ਕੱਦ ਬੈੱਡ ਜਿੰਦ ਜਾਨ ਬਰੀਡ ਕੁਆਲਿਟੀ ਸਾਰਾ ਕੁਛ ਇਹਦੇ ਵਿੱਚ ਆ, ਕੱਲੀ ਜੇਰ ਰਹਿ ਗਈ ਪੈਣ ਵਾਲੀ ਬਹੁਤ।
ਕੱਲਾ ਕੱਲਾ ਥਣ ਪੈ ਬਰਾਬਰ।
ਸੋ ਲੇਵਾ ਦੇਖੋ ਬੈਕ ਸਾਈਡ ਤੋਂ, ਅੱਗੇ ਪਿੱਛੇ ਦਾ ਹਵਾਨਾ ਜਿਹਨੂੰ ਕਹਿ ਦਿੰਦੇ ਆ। ਸੋ ਆਹ ਦੇਖੋ, ਇੱਕ ਕਹਿਣ ਦੀ ਗੱਲ ਹੁੰਦੀ, ਇੱਕ ਦਿਖਾਉਣ ਦੀ ਗੱਲ ਹੁੰਦੀ ਆ। ਅੱਗੇ ਪਿੱਛੇ ਦਾ ਹਵਾਨਾ, ਬੱਚਾ ਮੇਲ ਗਾਫਾ, ਪਿੱਠ ਪੁੜੇ ਦੀ ਬਣਤਰ ਦੇਖੋ, ਜਮਾ ਮੱਝਾਂ ਨਾਲ ਦੀ ਪਈ ਹੈਗੀ। ਦੁੱਧ ਤੁਹਾਨੂੰ ਇਹ ਛੱਬੀ ਤੋਂ ਬਾਹਰ ਸਤਾਈ ਅਠਾਈ ਇੱਥੇ ਦੱਸਦਾ ਦਊਗੀ। ਲੇਵਾ ਲੂਵਾ ਦਾ ਹਵਾਨਾ ਦੇਖ ਕੇ ਗਵਾਹੀ ਭਰਦਾ। ਤੋੜ ਦਿਓ,
ਪੰਜ ਜ਼ੀਰੋ ਦੇ ਉੱਤੇ ਫੈਟ ਆਉਣੀ ਆ ਵੱਡੇ ਵੀਰੇ ਦੀ।
ਮੱਝ ਨਾਲ ਮੁਕਾਬਲਾ ਕਰਨਾ।
ਮੱਝ ਤੋਂ ਮੁਕਾਬਲਾ, ਮੱਝ ਤੋਂ ਗਾਹਾਂ ਲੰਘਣਾ ਵੀਰੇ।
ਜੈ ਗੱਲ ਆ ਜਮਾ।
ਬਲੈਕ
ਅੱਗੇ ਦੂਜੇ ਨੰਬਰ ਤੇ ਆਪਾਂ ਜਿਹੜੀ ਦੇਖੀ ਜਾਂਦੇ ਆ, ਇਹ
ਇਹ ਵੀਰੇ ਬਲੈਕ ਜਰਸੀ ਹੈਗੀ।
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂ ਵੀਰੇ।
ਦੂਜਾ ਸੂਆ। ਕੈ ਦਿਨ ਲੈਂਦੀ ਆ ਜੀ?
ਇਹ ਲੈਂਦੀ ਹੈਗੀ ਜੀ, ਪੰਜ ਦਿਨ ਬਾਕੀ ਪਏ ਨੇ ਵੀਰੇ।
ਪੰਜ ਦਿਨ ਬਾਕੀ, ਦੂਜਾ ਸੂਆ, ਲੇਵਾ ਅੱਗੇ ਪਿੱਛੇ ਦਾ, ਥਣ ਮੁੱਠੀ ਵਾਲਾ ਜਮਾ ਹਨਾ।
ਹਾਂਜੀ ਹਾਂਜੀ, ਥਣ ਬਹੁਤ ਮੁੱਠੀ ਵਾਲਾ ਵੀਰੇ।
ਕਿੰਨਾ ਦੁੱਧ ਪਾ ਦੂ ਵੀਰ ਮੇਰੇ ਇਹ?
ਦੁੱਧ ਪਾ ਦੂ ਵੀਰੇ ਛੱਬੀ ਸਤਾਈ ਕਿਲੋ ਪੱਕਾ, ਬਾਈ ਕਿਲੋ ਦਾ ਪਿਛਲੇ ਦਾ ਰਿਕਾਰਡ ਹੈ ਇਹਦਾ।
ਮੰਨ ਲਈਏ ਐਤਕੀ ਚੌਵੀ ਮੰਨ ਕੇ ਲੈ ਜਾ ਬੰਦਾ।
ਯਾਰ ਛੱਬੀ ਦੀ ਰਿਕਾਰਡ ਦੇਵਾਂਗੇ ਯਾਰ।
ਠੀਕ ਹੈ, ਖਿੱਚਣ ਖੁੱਚਣ ਚੋਕੇ ਆ,
ਓਕੇ ਵੀਰੇ, ਥਣਾਂ ਦੀ ਸਾਡੀ ਚੁਆਈ ਦੀ ਓਕੇ ਹੈਗੀ ਸਾਰੀ ਚੀਜ਼ ਦੀ।
ਰੇਟ ਜੈਨੂਨ ਹੋਊਗਾ।
ਰੇਟ ਵੀਰੇ ਫੋਨ ਤੇ ਕਰਾਂਗੇ ਜੀ।
ਤੋਰੋ ਬਾਹਰ ਨੇ ਉਹਨੂੰ।
ਤੋਰ ਵੀ ਲਿਆ।
ਸੋ ਰੇਟ ਇਹਦਾ ਵਾਜਬ ਹੋਊਗਾ। ਪੰਜ ਦਿਨ ਸੂਣ ਚ ਬਾਕੀ, ਲੇਵਾ ਅੱਗੇ ਪਿੱਛੇ ਦਾ ਦਿਖਾਈ ਦਿੰਦਾ। ਤੇ ਜਿਹੜਾ ਵੀਰ ਆ ਗਿਆ, ਇੰਨੀ ਗੱਲ ਦਾ ਮੇਰਾ ਦਾਅਵਾ ਵੀ ਦੇਖ ਕੇ ਇਹਦਾ ਕਹਿੰਦਾ ਨਹੀਂ ਵੀ ਸਾਡੇ ਪਸੰਦ ਨਹੀਂ ਆਈ। ਸੋ
ਬਸ ਵੀਰੇ, ਜੇ ਕਿਸੇ ਕੋਲੇ ਆਇਆ ਹੁੰਦਾ ਵੀ ਸਾਧਨ ਨਹੀਂ ਨਾ ਹੈਗਾ ਪੂਰਾ ਵੀ ਆਪਣਾ ਫੁਹਾਰੇ ਸਿਸਟਮ ਦਾ, ਤਾਂ ਗਰਮੀ ਵਾਲੇ ਤੋਹਫੇ ਨੇ ਅੱਜ ਤਿੰਨੇ ਵੇੜਾਂ ਬੰਦੀਆਂ।
ਜਾਇਜ਼ ਗੱਲ ਆ, ਕੋਈ ਪਹਾੜੇ ਲੋੜ ਨਹੀਂ ਇਹਨਾਂ ਨੂੰ।
ਕੋਈ ਫੁਹਾਰਿਆਂ ਦੀ ਲੋੜ ਨਹੀਂ, ਚਾਹੇ ਧੁੱਪ 'ਚ ਬੰਨੀ ਰੱਖੋ ਚੌਵੀ ਘੰਟੇ।
ਜਾਇਜ਼ ਗੱਲ ਆ ਜਮਾ।
ਲਿਆ ਬਾਹਰ ਬਾਹਰ
ਤੇ ਜਾਨ ਪ੍ਰਾਣ ਬਹੁਤ ਆ, ਤੋਰਦੀ ਬਾਹਰ ਨੂੰ ਲੰਬੀ ਤੋਰਦੀ।
ਲੰਬੀ ਤੋਂ
ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਇਹ ਦਿਖਾਈ ਜਾਂਦੇ ਜਰਸੀ, ਇਹ ਤੋਂ ਬਰੀਡ ਆਪਾਂ ਜਿੰਨੀ ਮਰਜ਼ੀ ਟੌਪ ਦੀ ਤਿਆਰ ਕਰ ਲਈਏ,
ਬਲੈਕ ਜਰਸੀ ਚ ਆ ਜਾਂਦੀ ਵੀਰੇ ਬਲੈਕ।
ਕੱਦ ਕਾਠ ਬਹੁਤ ਜ਼ਿਆਦਾ, ਲੇਵਾ ਅੱਗੇ ਪਿੱਛੇ ਦਾ, ਕੁੱਲ ਮਿਲਾ ਕੇ ਦੇਖੀਏ ਸੌ ਹੱਥ ਰੱਸਾ ਸਿਰੇ ਤੇ ਗੰਢ, ਬੈੜ ਸਾਫ ਆ ਪੂਰੀ ਚੰਗੀ ਜਮਾ, ਜਚਣ ਵਾਲੀ ਚੀਜ਼ ਆ।
ਥਾਣ ਦੇਖੋ ਲਾ।
ਸੋ ਮੂੰਹ ਮੱਥਾ ਦੇਖੋ, ਕੰਨ ਨਿੱਕਾ ਨਿੱਕਾ, ਕਾਲੇ ਰੰਗ ਦੀ ਹੈਗੀ, ਕੋਬਰਾ ਸੱਪ ਹੀ ਆ। ਹਵਾਨੇ ਤੇ ਨਾੜਾ ਵਗੈਰਾ ਦੇਖੋ ਪੂਰੀਆਂ, ਕਿਆ ਬਾਤਾਂ। ਅੱਗੇ ਪਿੱਛੇ ਦਾ ਹਵਾਨਾ, ਦਿਨ ਪੰਜ ਚਾਰ ਕੱਢਦੀ ਆ ਹਨਾ। ਅੱਗੇ ਤੀਜੇ ਨੰਬਰ ਤੇ ਆ ਗਈ, ਇਹ ਹਲਕਾ ਜਿਹਾ ਕ੍ਰਾਸ ਆ ਗਿਆ ਜੀ ਹਨਾ।
ਹਾਂ, ਪੰਜ ਦਿਨ ਬਾਕੀ ਨੇ ਵੀਰੇ। ਇਹ ਥੋੜੀ ਜਿਹੀ ਹਲਕੀ ਜਿਹੀ ਕ੍ਰਾਸ ਪਾਣਾ ਜੀ ਹੈ, ਇਹ ਜਰਸੀ ਦੀ ਪੈਂਦੀ ਆ, ਬਲੈਕ ਜਰਸੀ।
ਠੀਕ ਆ, ਬੱਚਾ ਖਾਣ ਜਰਸੀ ਦਾ ਪਾ ਦੇ, ਥਾਣ ਹਾਥੀ ਚਵਾਈ ਯਾਰ ਹਨਾ।
ਬਹੁਤ ਸੀਲ ਸਾਊ ਆ ਦੇਖੋ, ਮੰਗਾ ਹੱਥ ਦੀ ਚਬਾਈ ਵਾਲਾ ਲਾਓ ਦੇਖੋ,
ਠੀਕ ਆ, ਠੰਡੀ ਸੀ, ਨਿਆਣਾ ਇਹਨਾਂ ਦੇ ਪਾਉਣ ਦੀ ਲੋੜ ਹੀ ਨਹੀਂ ਮੇਰੇ ਹਿਸਾਬ ਨਾਲ।
ਕੋਈ ਚੱਕਰ ਹੀ ਨਹੀਂ ਵੀਰੇ, ਕੋਈ ਨਿਆਣੇ ਦੀ ਲੋੜ ਹੀ ਨਹੀਂ ਗੀ।
ਕਿਆ ਦਿਨ ਲੈਂਦੀ ਆ?
ਇਹ ਲੈ ਜੂ ਵੀਰੇ ਇੱਕ ਹਫ਼ਤਾ ਹਜੇ, ਇਹਦੇ ਅੱਠ ਦਿਨ ਬਾਕੀ ਨੇ।
ਕਿੰਨਾ ਦੁੱਧ ਪਾ ਦੂਗੀ ਇਹ?
ਇਹ ਦੁੱਧ ਪਾ ਜੂ ਵੀਰੇ ਤੀਹ ਕਿਲੋ, ਪੱਚੀ ਕਿਲੋ ਦਾ ਪਿਛਲੇ ਸੂਏ ਦਾ ਰਿਕਾਰਡ ਹੈਗਾ ਪਹਿਲੇ ਵੀਰੇ।
ਛੱਬੀ ਮੰਨ ਕੇ ਲੈ ਜੇ ਇਹਦੀਆਂ।
ਤੀਹ ਕਿਲੋ ਦੀ ਗਾਰੰਟੀ ਦੇਵਾਂਗੇ ਇਹਦੀ ਤੇ ਉਹਦੀ ਵੈੜ ਦੀ ਪਹਿਲੇ ਨੰਬਰ।
ਤੋਰੇ ਬਾਹਰ ਨੂੰ ਇਹਨੂੰ।
ਹੋਰ
ਇੱਕ ਹਫ਼ਤਾ ਸੂਣ ਚ ਬਾਕੀ, ਸੂਆ ਦੂਜਾ ਸੂੰਦੀ ਆ। ਜਰਸੀ ਦੇ ਵਿੱਚ ਦਸ ਤੋਂ ਅੱਠ ਸੱਤ ਪਰਸੈਂਟ ਕ੍ਰਾਸ ਆ, ਤੇ ਕ੍ਰਾਸ ਆ ਜਿਹੜਾ ਇਹ ਦੁੱਧ ਵੀ ਚੰਗਾ ਵਧੂਗਾ ਤੇ ਪਲੱਸ ਫੈਟ ਵੀ ਆਊਗੀ। ਜਿਹੜਾ ਤੀਜਾ ਨੰਬਰ ਲੈ ਗਿਆ ਉਹ ਵੀ ਨਹੀਂ ਮਾੜਾ ਰਹਿੰਦਾ, ਜਿਹੜਾ ਦੂਜਾ ਲੈ ਗਿਆ ਉਹ ਵੀ ਨਹੀਂ ਮਾੜਾ ਰਹਿੰਦਾ। ਪਹਿਲੇ ਦਾ ਤੁਹਾਨੂੰ ਪਤਾ ਹੀ ਹੈ ਫਿਰ ਵੀ ਪਹਿਲੇ ਤੇ ਸਰਕਾਰ ਬਣੀ ਜਾਂਦੀ ਹੁੰਦੀ ਆਪਣੀ ਆਪ ਦੀ ਬਹੁਮਤ ਨਾਲ। ਸੋ ਦੇਖੋ ਕਿਆ ਬਾਤ ਆ, ਤਿੰਨ ਚੀਜ਼ਾਂ ਦਿਖਾਈਆਂ, ਤਿੰਨੇ ਸਿਰੇ ਦੀਆਂ ਚੀਜ਼ਾਂ ਦਿਖਾਈਆਂ ਤੁਹਾਨੂੰ।
ਗਰਮੀ ਵਾਲੇ ਤੋਹਫੇ ਨੇ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਨੰਬਰ ਬਾਈ ਜੀ ਦੁਬਾਰੇ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸਤਾਸੀ ਬੱਤੀ ਜ਼ੀਰੋ ਦਸ।
ਸੋ ਠੀਕ ਆ, ਤਿੰਨ ਚੀਜ਼ਾਂ ਦਿਖਾਤੀਆਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।